ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁਲਤਾਨਵਿੰਡ ਰੋਡ, ਜਿਹਦੇ ਤੇ ਆ ਸੁਲਤਾਨਵਿੰਡ ਪਿੰਡ ਆ, ਇੱਧਰ ਲਿੰਕ ਸੜਕ ਸੀਗੀ। ਇੱਥੇ ਲੰਬੇ ਸਮੇਂ ਤੋਂ ਜਿਹੜੀ ਇੱਕ ਸਮੱਸਿਆ ਆ ਰਹੀ ਸੀਗੀ ਕਿ ਵਹੀਕਲ ਜਿਹੜੇ ਆ ਉਹ ਜ਼ਿਆਦਾ ਇੱਧਰ ਦੀ ਕ੍ਰਾਸ ਹੁੰਦੇ ਨੇ। ਸਾਡਾ ਅੰਮ੍ਰਿਤਸਰ ਸ਼ਹਿਰ ਵੈਸੇ ਵੀ ਬਹੁਤ ਪਵਿੱਤਰ ਸ਼ਹਿਰ ਆ, ਧਾਰਮਿਕ ਯਾਤਰਾ ਵਾਸਤੇ ਲੋਕ ਜਿਹੜੇ ਨੇ ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚਦੇ ਨੇ। ਲੱਖਾਂ ਸ਼ਰਧਾਲੂ ਰੋਜ਼ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਸੋ ਬੜੀ ਸਮੱਸਿਆ ਆ ਰਹੀ ਸੀਗੀ। ਸੋ ਅੱਜ ਅਸੀਂ ਆਪਣੇ ਸਤਿਕਾਰਯੋਗ ਐਮਐਲਏ ਸਰਦਾਰ ਇੰਦਰਜੀਤ ਸਿੰਘ ਨਿੱਝਰ ਸਾਹਿਬ, ਮੇਅਰ ਸਾਹਿਬ ਰਿੰਟੂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ, ਸਾਰਿਆਂ ਦੀ ਕੋਸ਼ਿਸ਼ਾਂ ਦੇ ਸਦਕਾ ਅਸੀਂ ਅੱਜ ਇੱਥੇ ਇੱਕ ਫਲਾਈਓਵਰ ਬਣਾਉਣ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਇਹ ਜਿਹੜਾ ਫਲਾਈਓਵਰ ਆ, ਇਹ ਲਗਭਗ ਇੱਕ ਕਿਲੋਮੀਟਰ ਜਿਹੜਾ ਆ ਤੇ ਬਣੂਗਾ ਔਰ ਚੌਦਾਂ ਮੀਟਰ ਜਿਹੜਾ ਆ ਚੌੜਾ ਆ। ਇਹਦੇ ਨਾਲ ਦੇ ਨਾਲ ਅਸੀਂ ਥੱਲੇ ਸਰਵਿਸ ਲੇਨ ਵੀ ਬਣਾਉਣੀ ਆ ਔਰ ਡਰੇਨੇਜ ਦਾ ਪ੍ਰਬੰਧ ਵੀ ਜਿਹੜਾ ਕਰਨਾ ਹੈ। ਸੋ ਇਹਦੇ ਉੱਤੇ ਲਗਭਗ ਸਾਢੇ ਤੇਤੀ ਕਰੋੜ ਰੁਪਇਆ ਜਿਹੜਾ ਆ ਉਹ ਖਰਚ ਹੋਣਾ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਵਾਸਤੇ ਕਾਫੀ ਫੰਡਸ ਵੀ ਮੁਹੱਈਆ ਕਰਵਾਏ ਨੇ। ਸਕੂਲਾਂ ਦੇ ਵਿੱਚ, ਹਸਪੀਟਲ ਬਣਾਉਣ ਦੇ ਵਿੱਚ, ਮੁਹੱਲਾ ਕਲੀਨਿਕ ਬਣਾਉਣ ਦੇ ਵਿੱਚ, ਹਰ ਖੇਤਰ ਦੇ ਵਿੱਚ ਅੰਮ੍ਰਿਤਸਰ ਨੂੰ ਜਿਹੜੀ ਆ ਪਹਿਲ ਦਿੱਤੀ ਗਈ ਆ। ਸੋ ਅੱਜ ਮੈਂ ਇਲਾਕੇ ਦੇ ਲੋਕਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ, ਧੰਨਵਾਦ ਵੀ ਕਰਦਾ ਕਿ ਇਹਦੇ ਨਾਲ ਕਾਫੀ ਸਾਡੀ ਸਮੱਸਿਆ ਜਿਹੜੀ ਆ ਉਹ ਟ੍ਰੈਫਿਕ ਦੀ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਆ ਖਤਮ। ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁਲਤਾਨਵਿੰਡ ਰੋਡ, ਜਿਹਦੇ ਤੇ ਆ ਸੁਲਤਾਨਵਿੰਡ ਪਿੰਡ ਆ, ਇੱਧਰ ਲਿੰਕ ਸੜਕ ਸੀਗੀ। ਇੱਥੇ ਲੰਬੇ ਸਮੇਂ ਤੋਂ ਜਿਹੜੀ ਇੱਕ ਸਮੱਸਿਆ ਆ ਰਹੀ ਸੀਗੀ ਕਿ ਵਹੀਕਲ ਜਿਹੜੇ ਆ ਉਹ ਜ਼ਿਆਦਾ ਇੱਧਰ ਦੀ ਕ੍ਰਾਸ ਹੁੰਦੇ ਨੇ। ਸਾਡਾ ਅੰਮ੍ਰਿਤਸਰ ਸ਼ਹਿਰ ਵੈਸੇ ਵੀ ਬਹੁਤ ਪਵਿੱਤਰ ਸ਼ਹਿਰ ਆ, ਧਾਰਮਿਕ ਯਾਤਰਾ ਵਾਸਤੇ ਲੋਕ ਜਿਹੜੇ ਨੇ ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚਦੇ ਨੇ। ਲੱਖਾਂ ਸ਼ਰਧਾਲੂ ਰੋਜ਼ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਸੋ ਬੜੀ ਸਮੱਸਿਆ ਆ ਰਹੀ ਸੀਗੀ। ਸੋ ਅੱਜ ਅਸੀਂ ਆਪਣੇ ਸਤਿਕਾਰਯੋਗ ਐਮਐਲਏ ਸਰਦਾਰ ਇੰਦਰਜੀਤ ਸਿੰਘ ਨਿੱਝਰ ਸਾਹਿਬ, ਮੇਅਰ ਸਾਹਿਬ ਰਿੰਟੂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ, ਸਾਰਿਆਂ ਦੀ ਕੋਸ਼ਿਸ਼ਾਂ ਦੇ ਸਦਕਾ ਅਸੀਂ ਅੱਜ ਇੱਥੇ ਇੱਕ ਫਲਾਈਓਵਰ ਬਣਾਉਣ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਇਹ ਜਿਹੜਾ ਫਲਾਈਓਵਰ ਆ, ਇਹ ਲਗਭਗ ਇੱਕ ਕਿਲੋਮੀਟਰ ਜਿਹੜਾ ਆ ਤੇ ਬਣੂਗਾ ਔਰ ਚੌਦਾਂ ਮੀਟਰ ਜਿਹੜਾ ਆ ਚੌੜਾ ਆ। ਇਹਦੇ ਨਾਲ ਦੇ ਨਾਲ ਅਸੀਂ ਥੱਲੇ ਸਰਵਿਸ ਲੇਨ ਵੀ ਬਣਾਉਣੀ ਆ ਔਰ ਡਰੇਨੇਜ ਦਾ ਪ੍ਰਬੰਧ ਵੀ ਜਿਹੜਾ ਕਰਨਾ ਹੈ। ਸੋ ਇਹਦੇ ਉੱਤੇ ਲਗਭਗ ਸਾਢੇ ਤੇਤੀ ਕਰੋੜ ਰੁਪਇਆ ਜਿਹੜਾ ਆ ਉਹ ਖਰਚ ਹੋਣਾ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਵਾਸਤੇ ਕਾਫੀ ਫੰਡਸ ਵੀ ਮੁਹੱਈਆ ਕਰਵਾਏ ਨੇ ਅ, ਸਕੂਲਾਂ ਦੇ ਵਿੱਚ, ਹਸਪੀਟਲ ਬਣਾਉਣ ਦੇ ਵਿੱਚ, ਮੁਹੱਲਾ ਕਲੀਨਿਕ ਬਣਾਉਣ ਦੇ ਵਿੱਚ, ਹਰ ਖੇਤਰ ਦੇ ਵਿੱਚ ਅੰਮ੍ਰਿਤਸਰ ਨੂੰ ਜਿਹੜੀ ਆ ਪਹਿਲ ਦਿੱਤੀ ਗਈ ਆ। ਸੋ ਅੱਜ ਮੈਂ ਇਲਾਕੇ ਦੇ ਲੋਕਾਂ ਨੂੰ ਅ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ, ਧੰਨਵਾਦ ਵੀ ਕਰਦਾ ਹਾਂ ਕਿ ਇਹਦੇ ਨਾਲ ਅ, ਕਾਫੀ ਸਾਡੀ ਸਮੱਸਿਆ ਜਿਹੜੀ ਆ ਉਹ ਟ੍ਰੈਫਿਕ ਦੀ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਆ ਖਤਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।